ਸਤਿ ਸ਼੍ਰੀ ਅਕਾਲ ਸਰ। ਹਾਂਜੀ,
thank you. ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਬੱਚੇ ਨੂੰ ਰਿਕਵਰ ਕਰ ਲਿਆ। ਉਹ ਬੱਚੇ ਦੇ ਨੂੰ ਰਿਕਵਰ ਕਰਨ ਦੇ ਨਾਲ ਨਾਲ ਉਹਦੇ ਵਿੱਚ ਅਸੀਂ ਦੋ ਜਿਹੜੇ ਮੋਟਰਸਾਈਕਲ ਤੇ ਲੈ ਕੇ ਗਏ ਸੀ, ਜਿਹੜਾ ਉਹਦੇ ਵਿੱਚ ਉਹਨੂੰ ਜਿਹੜਾ ਡਾਕਟਰ ਹੈਗਾ ਤਿਵਾੜੀ ਸੁਰੱਖਿਆ ਹਸਪੀਟਲ ਦਾ ਜਿਹੜਾ ਹੈਗਾ, ਉਹਦੇ ਵਿੱਚੋਂ ਉਹਨੇ ਆਸ਼ਾ ਵਰਕਰ ਦੇ ਨਾਲ ਰਲ ਕੇ, ਜਿਹਦੇ ਵਿੱਚੋਂ ਉਹਨੂੰ ਸਪੈਸ਼ਲੀ ਬੱਚਾ ਲੁਧਿਆਣੇ ਪਹੁੰਚ ਗਿਆ। ਜਿਹੜੇ ਅਕਿਊਜ਼ਡ ਹੈ ਉਹਦੇ ਵਿੱਚ ਤੁਹਾਡੇ ਜਿਹੜੀ ਸਭ ਤੋਂ ਜਿਹੜੀ ਇੰਪੋਰਟੈਂਟ ਇਸ ਟੀਮ ਦੀ ਕਾਮਯਾਬੀ ਹੈ, ਜਿਹਦੇ ਵਿੱਚ ਮੈਂ ਸਪੈਸ਼ਲੀ ਇਸ ਜਿਹੜੇ ਬੱਬਰ ਸ਼ੇਰਾਂ ਵਾਲਾ ਪਤਾ ਨਹੀਂ ਕਿੱਥੋਂ, ਗੁੱਡ ਥਿੰਗ ਹੈ ਕਿ
ਸਰ ਨਾਲ ਗੱਲ ਹੀ ਕਰ ਲਓ, ਤੁਸੀਂ ਗੱਲ ਹੀ ਕਰ ਲਓ ਜੀ ਦੁਬਾਰਾ ਤੋਂ। ਉਹ ਤਾਂ ਖਰਾਬ ਹੋ ਗਈ ਬਾਈਟ ਦੁਬਾਰਾ।
ਉਹ 4 ਤਰੀਕ ਨੂੰ ਦੁਪਹਿਰ ਦੇ ਟਾਈਮ ਜਦੋਂ ਸਾਨੂੰ ਕੰਟਰੋਲ ਰੂਮ ਤੇ ਕਾਲ ਆਈ ਸੀ, ਤਾਂ ਉਹਦੇ ਮੁਤਾਬਕ ਅਸੀਂ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ ਸਵੰਗ ਇਨਟੂ ਐਕਸ਼ਨ ਤੇ ਉਹ
ਸਰ, ਇੱਕ ਮਿੰਟ ਰੋਕ ਲਓ ਸਰ, ਰੋਕ ਲਓ ਸਰ। ਹਾਂ, ਬਸ ਠੀਕ ਹੈ।
ਸਰ, ਸਾਹਮਣੇ। ਉਸ ਤੋਂ ਬਾਅਦ ਜਦੋਂ ਜਿਹੜੇ ਕਾਰ ਦੇ ਸ਼ਿਫਟ ਕਰਨ ਤੋਂ ਬਾਅਦ ਅਲਟੀਮੇਟਲੀ ਬੱਚਾ ਲੁਧਿਆਣੇ ਚਲਿਆ ਗਿਆ ਸੀ ਤੇ ਲੁਧਿਆਣੇ ਜਾ ਕੇ
ਇੱਧਰ, ਇੱਧਰ ਆ ਜਾਓ ਵੀਰ ਜੀ, ਇੱਧਰ ਆ ਜਾਓ ਥੋੜਾ ਜਿਹਾ, ਆ ਗਿਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ, ਤਸਵੀਰਾਂ ਬਰਨਾਲਾ ਦੀਆਂ ਹੈਗੇ, ਜਿੱਥੇ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਪਹੁੰਚੇ ਹੈਗੇ, ਜਿੱਥੇ ਪਿਛਲੇ ਦਿਨੀਂ ਜਿਹੜਾ ਇੱਕ ਬੱਚਾ ਅਗਵਾ ਹੋਇਆ ਸੀ, ਵੱਡੀ ਕਾਮਯਾਬੀ ਬਰਨਾਲਾ ਪੁਲਿਸ ਨੂੰ ਮਿਲੀ ਹੈਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਤਸਵੀਰਾਂ ਬਰਨਾਲਾ ਦੀ ਹੈਗੀ, ਜਿੱਥੇ ਵੱਡੀ ਕਾਮਯਾਬੀ ਹਾਸਲ ਹੋਈ ਹੈ ਬਰਨਾਲਾ ਪੁਲਿਸ ਨੂੰ। ਉੱਥੇ ਜਿਹੜਾ ਛੋਟਾ ਬੱਚਾ ਸੀਗਾ, ਤੁਸੀਂ ਦੇਖ ਸਕਦੇ ਹੈਗੇ ਹੋ, ਛੋਟਾ ਬੱਚਾ ਜਿਹੜਾ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਪੁਲਿਸ ਨੂੰ ਮਿਲਿਆ ਹੈਗਾ, ਵੱਡੀ ਕਾਮਯਾਬੀ ਹੈਗੀ ਹੈ। ਖੁਸ਼ੀ ਦਾ ਮਾਹੌਲ ਵੀ ਹੈਗਾ, ਜਿੱਥੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਜਿਹੜਾ ਬੱਚਾ ਹੈਗਾ ਮਾਪਿਆਂ ਨੂੰ ਵੀ ਸੌਂਪਿਆ ਜਾਵੇਗਾ। ਜੇ ਪਰਿਵਾਰ ਦੀ ਮਾਤਾ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਮਾਤਾ ਪਿਤਾ ਤੁਸੀਂ ਦੇਖ ਸਕਦੇ ਹੈਗੇ ਹੋ ਅੰਗਹੀਣ ਹੈਗੇ ਆ। ਬਹੁਤ ਖੁਸ਼ੀ ਹੈਗੀ ਹੈ ਜਿੱਥੇ ਜੇ ਬੱਚਾ ਸੌਂਪਿਆ ਜਾ ਰਿਹਾ ਹੈਗਾ, ਜਿੱਥੇ ਬਰਨਾਲਾ ਪੁਲਿਸ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਪੰਜਾਬ ਪੁਲਿਸ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਹੈਗੇ ਆ।
ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈਗੀ ਆ। ਤਸਵੀਰਾਂ ਬਰਨਾਲਾ ਦੀਆਂ ਹੈਗੀਆਂ, ਜਿੱਥੇ ਮਾਪਿਆਂ ਨੂੰ ਪੰਜਾਬ ਪੁਲਿਸ ਨੇ ਬੱਚਾ ਸੌਂਪਿਆ ਹੈਗਾ।
ਪੰਜਾਬ ਪੁਲਿਸ ਪੁਲਿਸ ਜ਼ਿਲ੍ਹਾ ਬਰਨਾਲਾ ਜਿੰਦਾਬਾਦ! ਪੁਲਿਸ ਜ਼ਿਲ੍ਹਾ ਬਰਨਾਲਾ ਜਿੰਦਾਬਾਦ!
ਬੱਚੇ
ਪੰਜਾਬ ਪੁਲਿਸ ਜਿੰਦਾਬਾਦ!
ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ! ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬਰਨਾਲਾ ਦੀ ਹੈਗੀਆਂ। ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹਣਾ? ਬਰਨਾਲਾ ਪੁਲਿਸ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਆ, ਕਿਵੇਂ ਦੇਖਦੇ ਹੋ ਬੱਚਾ ਸੌਂਪਿਆ ਹੈਗਾ?
ਦੇਖੋ, ਚੰਗੀ ਗੱਲ ਹੈ, ਚੰਗਾ ਕੰਮ ਲੋਕਾਂ ਹੀ ਐਪਰੀਸ਼ੀਏਟ ਕਰਦੇ ਆ। ਮੈਂ ਬਰਨਾਲਾ ਪੁਲਿਸ ਨੂੰ ਮੁਬਾਰਕਬਾਦ ਦਿੰਦਾ, ਬਹੁਤ ਅੱਛਾ ਕੰਮ ਹੋਇਆ।
ਬਰਨਾਲਾ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜਿਹੜੇ ਮੁਲਾਜ਼ਮਾਂ ਨੇ ਮਿਹਨਤ ਕੀਤੀ ਹੈਗੀ ਆ, ਸਰਕਾਰ ਨੂੰ ਕਹਿ ਕੇ ਇਹਨਾਂ ਦਾ ਮਾਨ ਸਨਮਾਨ ਵਧਾਇਆ ਜਾਵੇਗਾ। ਐਸਐਸਪੀ ਬਰਨਾਲਾ ਦੀ ਅਗਵਾਈ ਵਿੱਚ ਜਿਹੜਾ ਕਾਰਜ ਹੋਇਆ ਹੈਗਾ।
ਨਹੀਂ, ਦੇਖੋ, ਅਸੀਂ ਮਾਣ ਸਨਮਾਨ ਤਾਂ ਜਦੋਂ ਸਰਕਾਰ ਐਡੇ ਵੱਡੇ ਅਹੁਦੇ ਦਿੰਦੀ ਹੈ, ਮਾਣ ਸਨਮਾਨ ਤਾਂ ਉਹਦੇ ਨਾਲ ਹੀ ਹੁੰਦਾ ਹੈ। ਇਹ ਸਾਡੀ ਡਿਊਟੀ ਹੈ, ਪਰ ਡਿਊਟੀ ਦੇ ਨਾਲ ਡੀਜੀਪੀ ਪੰਜਾਬ ਇਸ ਗੱਲ ਤੇ ਬੜੇ ਖੁਸ਼ ਹੋਏ, ਉਹ ਸਪੈਸ਼ਲ ਅਵਾਰਡ ਵੀ ਇਹਨਾਂ ਨੂੰ ਦੇਣਗੇ।
ਮੀਡੀਆ ਵੱਲੋਂ ਵੀ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਛੋਟਾ ਗਰੀਬ ਬੱਚਾ ਸੀ, ਅੰਗਹੀਣ ਮਾਪੇ ਹੈਗੇ ਆ, ਖੁਸ਼ੀ ਮਹਿਸੂਸ ਹੋ ਰਹੀ ਹੈ ਸਰ?
ਹਾਂ, ਨਹੀਂ, ਚਲੋ, ਇਹ ਤਾਂ ਬਹੁਤ ਅੱਛੀ ਹੈ। ਸਾਡੀ ਟੀਮ ਨੂੰ ਸਪੈਸ਼ਲੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਵਾਂਗਾ। ਲੋਕਾਂ ਦੀਆਂ ਦੁਆਵਾਂ ਜਿਹੜੀਆਂ ਉਹ ਦਿਖਦੀਆਂ ਨਹੀਂ ਹੁੰਦੀਆਂ, ਵਿਜ਼ੀਬਲ ਨਹੀਂ ਹੁੰਦੀਆਂ, ਸਾਨੂੰ ਉਹਨਾਂ ਦੀ ਲੋੜ ਹੈ। ਬਾਕੀ ਅਹੁਦੇ, ਕੁਰਸੀਆਂ, ਵਾਹੀਕਲ ਸਾਰੇ ਸਰਕਾਰ ਵੱਲੋਂ ਮਿਲਦੇ ਆ, ਆਹ ਦੁਆਵਾਂ ਜਿਹੜੀਆਂ ਦਿਖਦੀਆਂ ਨਹੀਂ, ਇਹਦੀ ਲੋੜ ਹੁੰਦੀ ਹੈ।
ਸੋ ਬਰਨਾਲਾ ਪੁਲਿਸ ਦੀ ਜਿਹੜੀ ਹੈਗੀ ਆ ਕਾਮਯਾਬੀ ਤੁਸੀਂ ਦੇਖ ਹੈਗਾ ਤਸਵੀਰਾਂ ਦੇ ਵਿੱਚ। ਮਾਤਾ ਵੀ ਹੈਗੇ ਆ, ਮਾਤਾ ਵੀ ਹੈ, ਤੁਹਾਡਾ ਬੱਚਾ ਅੱਜ ਮਿਲਿਆ ਹੈਗਾ, ਕਿਵੇਂ ਦੇਖ ਰਹੇ ਹੈਗੇ ਹੋ?
जी, हमारा बच्चा आज मिल गया, हम बहुत खुश हैं सर। हमारा ने पंजाब सरकार ने बहुत हमको लिए मदद किया है, बहुत।
ठीक है दीदी।
हमारे तरफ से पंजाब सरकार के बहुत बहुत धन्यवाद है जी।
कोई बात।
हमको तो कोई उम्मीद नहीं सर था कि हमको बच्चा मिलेगा, लेकिन पंजाब सरकार ने हमारे लिए बहुत कुछ किया सर। दिन रात मेहनत किया सर, इतना मेहनत किया हमारे लिए पंजाब सरकार कि उसको चलाते चलाते हाथ पैर तक सूज गया। न दिन रात सोया और न और कुछ, 3 दिन सोया तक नहीं। हमारे लिए बहुत मेहनत किया, बहुत मेहनत किया।
ਉਹ ਤੁਸੀਂ ਦੇਖ ਸਕਦੇ ਹੈਗੇ ਆ, ਬਰਨਾਲਾ ਪੁਲਿਸ ਦਾ ਧੰਨਵਾਦ ਕੀਤਾ ਗਿਆ ਹੈਗਾ। ਉੱਥੇ ਡੀਆਈਜੀ ਮਨਦੀਪ ਸਿੰਘ ਸਿੱਧੂ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਹੈਗਾ। ਬਰਨਾਲਾ ਪੁਲਿਸ ਦੀ ਪ੍ਰਸ਼ਾਸਨ ਦੀ ਇਹ ਜਿਹੜੀ ਸ਼ਲਾਘਾ ਕੀਤੀ ਜਾ ਮਾਪਿਆਂ ਨੂੰ ਇੱਕ ਸੌਂਪਿਆ ਹੈਗਾ। ਤਸਵੀਰਾਂ ਬਰਨਾਲਾ ਦੀ ਦੇਖ ਸਕਦੇ ਹੈਗੇ ਆ। ਬਰਨਾਲਾ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਹੈ, ਜਿੱਥੇ ਬਰਨਾਲਾ ਪੁਲਿਸ ਨੇ ਇੱਕ ਕੁਝ ਦਿਨ ਪਹਿਲਾਂ ਲਾਪਤਾ ਬੱਚੇ ਨੂੰ ਮਾਪਿਆਂ ਦੇ ਕੋਲ ਫੜਾ। ਕੈਮਰਾ ਪਰਸਨ ਜਤਿੰਦਰ ਧਰਮਿੰਦਰ ਸਿੰਘ ਧਾਲੀਵਾਲ, ਡੇਲੀ ਪੋਸਟ ਪੰਜਾਬ ਹਰਿਆਣਾ।
ਦੀਪ ਤੇ ਸੌਰਵ ਤੇ ਆਪਣਾ ਜਿਹੜਾ ਸਤਵੀਰ ਬੈਂਸ ਤੇ ਇੰਸਪੈਕਟਰ ਬਲਜੀਤ, ਐਸਐਚਓ ਜਿਹੜਾ ਸਿਟੀ ਹੈ।
ਸਰ, ਇੱਕ ਮਿੰਟ ਰੋਕ ਲਓ ਸਰ, ਰੋਕ ਲਓ ਸਰ।
ਸਰ, ਸਾਹਮਣੇ।
ਜੀ ਆਇਆਂ। ਤੇ ਤੁਹਾਡੇ ਨਾਲ ਇੱਕ ਛੋਟਾ ਬੱਚਾ ਜਿਹੜਾ 4 ਤਰੀਕ ਨੂੰ ਜਿਹੜਾ ਉੱਥੋਂ ਹੋ ਗਿਆ ਸੀ, ਕਿਡਨੈਪ ਹੋ ਗਿਆ ਸੀ, ਉਹ ਬੱਚੇ ਨੂੰ 2 ਸਾਲ ਦਾ, ਜਿਹਦਾ ਅਸੀਂ ਨੇਮ
ਸਤਿ ਸ਼੍ਰੀ ਅਕਾਲ ਸਰ। ਹਾਂਜੀ, thank you.
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਉਹ 4 ਤਰੀਕ ਨੂੰ ਦੁਪਹਿਰ ਦੇ ਟਾਈਮ ਜਦੋਂ ਸਾਨੂੰ ਕੰਟਰੋਲ ਰੂਮ ਤੇ ਕਾਲ ਆਈ ਸੀ, ਤਾਂ ਉਹਦੇ ਮੁਤਾਬਕ ਅਸੀਂ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ ਸਵੰਗ ਇਨਟੂ ਐਕਸ਼ਨ ਤੇ ਉਹ ਬੱਬਰ ਸ਼ੇਰਾਂ ਵਾਲਾ ਪਤਾ ਨਹੀਂ ਕਿੱਥੋਂ, ਗੁੱਡ ਥਿੰਗ ਹੈ ਕਿ
ਸਰ, ਸਰ ਨਾਲ ਗੱਲ ਹੀ ਕਰ ਲਓ ਤੁਸੀਂ, ਗੱਲ ਹੀ ਕਰ ਲਓ ਜੀ ਦੁਬਾਰਾ ਤੋਂ। ਉਹ ਤਾਂ ਖਰਾਬ ਹੋ ਗਈ ਬੈਕ ਦੁਬਾਰਾ।
ਬੱਚੇ ਨੂੰ ਰਿਕਵਰ ਕਰ ਲਿਆ। ਉਹ ਬੱਚੇ ਦੇ ਨੂੰ ਰਿਕਵਰ ਕਰਨ ਦੇ ਨਾਲ ਨਾਲ ਉਹਦੇ ਵਿੱਚ ਅਸੀਂ ਦੋ ਜਿਹੜੇ ਮੋਟਰਸਾਈਕਲ ਤੇ ਲੈ ਕੇ ਗਏ ਸੀ। ਬੱਚਾ ਲੁਧਿਆਣੇ ਪਹੁੰਚ ਗਿਆ। ਜਿਹੜੇ ਅਕਿਊਜ਼ਡ ਹੈ, ਉਹਦੇ ਵਿੱਚ ਤੁਹਾਡੇ ਜਿਹੜੀ ਸਭ ਤੋਂ ਜਿਹੜੀ ਇੰਪੋਰਟੈਂਟ ਇਸ ਟੀਮ ਦੀ ਕਾਮਯਾਬੀ ਹੈ, ਜਿਹਦੇ ਵਿੱਚ ਮੈਂ ਸਪੈਸ਼ਲੀ ਇਸ ਜਿਹੜਾ ਉਹਦੇ ਵਿੱਚ ਉਹਨੂੰ ਜਿਹੜਾ ਡਾਕਟਰ ਹੈਗਾ ਤਿਵਾੜੀ ਸੁਰੱਖਿਆ ਹਸਪੀਟਲ ਦਾ ਜਿਹੜਾ ਹੈਗਾ, ਉਹਦੇ ਵਿੱਚ ਉਹਨੇ ਆਸ਼ਾ ਵਰਕਰ ਦੇ ਨਾਲ ਰਲ ਕੇ, ਜਿਹਦੇ ਵਿੱਚੋਂ ਉਹਨੂੰ ਸਪੈਸ਼ਲੀ ਉਸ ਤੋਂ ਬਾਅਦ ਜਦੋਂ ਜਿਹੜੇ ਕਾਰ ਦੇ ਸ਼ਿਫਟ ਕਰਨ ਤੋਂ ਬਾਅਦ ਅਲਟੀਮੇਟਲੀ ਬੱਚਾ ਲੁਧਿਆਣੇ ਚਲਿਆ ਗਿਆ ਸੀ ਤੇ ਲੁਧਿਆਣੇ ਜਾ ਕੇ
ਇੱਧਰ ਇੱਧਰ ਆ ਜਾਓ ਵੀਰ ਜੀ, ਇੱਧਰ ਆ ਜਾਓ ਮਾੜਾ ਜਿਹਾ, ਉਹ ਆ ਗਿਆ।
ਹੈ ਲੋਕਾਂ ਲਈ ਦੁਬਾਰਾ ਫਿਰ ਵਿਸ਼ਵਾਸ ਦਿਵਾਉਣੇ ਹੈ। ਪੁਲਿਸ ਹਮੇਸ਼ਾ ਹੀ ਦੁੱਖ ਸੁੱਖ ਦੇ ਨਾਲ ਉਹਨਾਂ ਦੇ ਖੜ੍ਹੀ ਹੈ। ਪੁਲਿਸ ਲੋਕਾਂ ਦੀ ਤਕਲੀਫ ਨੂੰ ਆਪਦੀ ਤਕਲੀਫ ਮੰਨਦੀ ਹੈ। ਅੱਜ ਇਹ ਬੱਚਾ ਅਸੀਂ ਇਹ ਨਹੀਂ ਦੇਖਿਆ ਗਿਆ ਕਿ ਵੀ ਝੁੱਗੀ ਝੌਂਪੜੀ ਵਾਲਿਆਂ ਦਾ ਬੱਚਾ ਹੈ ਜਾਂ ਕੋਈ ਬੱਚਾ, ਸਾਡੇ ਲਈ ਇੱਕ ਨੰਨਾ ਮੁੰਨਾ ਬੱਚਾ ਹੈ ਤੇ ਉਹਦੀ ਜਾਨ ਬੜੀ ਕੀਮਤੀ ਸੀ ਤੇ ਉਹ ਅਸੀਂ ਬੱਚੇ ਨੂੰ ਬਚਾਉਣ 'ਚ ਕਾਮਯਾਬ ਹੋਏ।
ਪੰਜਾਬ ਪੁਲਿਸ ਇੱਕ ਵੱਡੀ ਜ਼ਿੰਮੇਵਾਰੀ ਵੀ ਲੈਣ ਜਾ ਰਹੀ ਹੈ ਇਸ ਬੱਚੇ ਦੇ ਪ੍ਰਤੀ।
ਉਹਦੇ 'ਚ ਹਾਂ, ਹਾਂਜੀ, ਜਿਹੜੀ ਅੱਛੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ, ਕਿਉਂਕਿ ਸ਼ਾਇਦ ਇਹ ਬੱਚਾ ਨੇ ਸਾਡੇ ਨਾਲ ਕਿਵੇਂ ਸੰਬੰਧ ਜੁੜਨਾ ਸੀ। ਤੇ ਇਹ ਸੰਬੰਧ ਹੈ ਜਿਹੜਾ ਉਹ ਅਸੀਂ ਇਹਦਾ ਜਿਹੜੀ 10th ਤੱਕ ਜਿਹੜੀ ਹੈ, ਹਾਇਰ ਸੈਕੰਡਰੀ ਤੱਕ ਜਿਹੜੀ ਐਜੂਕੇਸ਼ਨ ਹੈ, ਉਹਦੇ 'ਚ ਅਸੀਂ ਕਿਹਾ ਵੀ ਇਹਨੂੰ ਜਿਹੜਾ।